ਇਹ ਅਸੀਂ ਪਿੰਡ ਰਹਿੰਦੇ ਹਾਂ ਜੀ, ਆਪਣੀ ਇਹਨਾਂ ਨਾਲ ਰਿਸ਼ਤੇਦਾਰੀ ਵੀ ਆ। ਤੇ ਫਿਰ ਇਹਨਾਂ ਨੇ ਮੇਰਾ ਨਾਂ ਲਿਆ ਤੇ ਉਹਨਾਂ ਫਿਰ ਫੋਨ ਕੀਤਾ ਸਾਨੂੰ ਪਿੰਡ, 2:18 ਤੇ ਫੋਨ ਗਿਆ ਮੈਨੂੰ। ਤੇ ਨੰਬਰ ਮੈਂ ਉਹ ਅਨਨੋਨ ਜਿਹਾ ਸੀ ਤੇ ਮੈਂ ਚੱਕਿਆ, ਮੈਂ ਕਿਹਾ ਚਲੋ ਕੌਣ ਬੋਲਦੇ ਆ? ਵੀ ਇਹ ਯੂਪੀ ਵਾਲੇ ਵੱਜਦੇ ਜੀ, ਤੇ ਯੂਪੀ ਚੋਂ ਜ਼ਮੀਨ ਵੇਚ ਕੇ ਆਏ ਇੱਥੇ। ਆਂਦਾ ਵੀ ਯੂਪੀ ਵਾਲੀ ਢਾਣੀ ਤੋਂ ਬੋਲਦੇ ਆ ਤੇ ਇਹਨਾਂ ਦੇ ਮਤਲਬ ਬੰਦੇ ਪੈ ਗਏ ਤੇ ਇਹ, ਮੈਂ ਕਿਹਾ ਬਚਾਅ ਹੋ ਗਿਆ, ਸੱਟਾਂ ਸੁੱਟਾਂ ਤਾਂ ਨਹੀਂ ਮਾਰ ਗਏ? ਇਹ ਨਹੀਂ, ਬੰਦੇ ਬਚ ਗਏ ਆ ਤੇ ਸਮਾਨ ਲੁੱਟ ਪੁੱਟ ਕੇ ਲੈ ਗਏ। ਉਦੋਂ ਹੀ ਅਸੀਂ ਗੱਡੀ ਲੈ ਕੇ ਆ ਗਏ ਆ। ਮੈਂ ਕਿਹਾ ਕੋਈ ਕਿਤੇ ਸੱਟ ਸੁੱਟ ਨਾ ਮਾਰੀ ਹੋਵੇ, ਦਾਖਲ ਨਾ ਕਰਾਉਣਾ ਪੈ ਜੇ। ਫਿਰ ਅਸੀਂ ਉਸ ਵੇਲੇ ਇਹਨਾਂ ਕੋਲ ਗਏ ਹਾਂ ਥਾਣੇ, ਇਹ ਵਿਚਾਰੇ ਉਸ ਵੇਲੇ ਉੱਠੇ ਤੇ ਆਂਦੇ ਵੀ ਚਲੋ ਚੱਲਦੇ ਹਾਂ। ਇਹ ਆਏ ਸਾਡੇ ਨਾਲ ਤੇ ਫਿਰ ਇਹਨਾਂ ਨੇ ਇੱਥੇ ਚਲੋ ਮਾੜਾ ਮੋਟਾ ਮਤਲਬ ਸਾਰਾ ਵੇਖ ਵੂਖ ਕੇ ਫਿਰ ਆਂਦੇ ਵੀ ਇਹ ਅਫਸਰਾਂ ਦੇ ਨੋਟਿਸ ਲਿਆ ਦਿੰਦੇ। ਮੈਂ ਕਿਹਾ ਲਿਆਓ।
ਅੱਛਾ, ਅੰਦਰ ਤਾਂ ਨਹੀਂ ਵੜਿਆ?
ਇੱਧਰ।
ਕੋਈ ਨਹੀਂ ਵੜਿਆ ਜੀ?
ਇਹ
ਕੱਲੀ ਸਾਰੀ ਵੀਡੀਓ ਸ਼ੂਟ ਕੀਤੀ ਹੈ।
ਹਾਂਜੀ ਸਰ, ਕੀ ਘਟਨਾ ਵਾਪਰੀ ਆ ਲੱਖੋਕੇ ਬਹਿਰਾਮ ਦਾ, ਕੀ ਮਾਮਲਾ ਆਇਆ ਜੀ ਸਾਹਮਣੇ?
ਲੱਖੋਕੇ ਬਹਿਰਾਮ ਪਿੰਡ ਦੇ ਵਿੱਚ ਇੱਕ ਢਾਣੀ ਪੈਂਦੀ ਹੈਗੀ ਹੈ, ਜਿਹੜੀ ਰੋਡ ਤੋਂ 100 ਕੁ ਮੀਟਰ ਜਿਹੜੀ ਪਿੱਛੇ ਹੈਗੀ ਹੈ। ਤੇ ਢਾਣੀ ਮੇਜਾ ਸਿੰਘ ਸਨ of ਬਗੀਚਾ ਸਿੰਘ, ਇਹ ਉੱਥੇ ਇਕੱਲਾ ਹੀ ਘਰ ਇਹਨਾਂ ਦਾ। ਤੇ ਜਿਸ ਵੇਲੇ ਅਸੀਂ ਉਹਨੂੰ ਫੈਮਿਲੀ ਦੇ ਮੈਂਬਰ ਨੂੰ ਮਿਲੇ, ਮੇਘਾ ਸਿੰਘ ਨੂੰ, ਤੇ ਉਹਨਾਂ ਨੇ ਇਹ ਗੱਲ ਦੱਸੀ ਵੀ ਅਸੀਂ ਰਾਤ ਨੂੰ 12:30 ਵਜੇ ਮੈਂ ਬਾਥਰੂਮ ਕਰਨ ਵਾਸਤੇ ਉੱਠਿਆ ਹੈਗਾ ਤੇ ਕੁਦਰਤੀ ਕਹਿੰਦੇ ਬਾਥਰੂਮ ਕਰਨ ਤੋਂ ਬਾਅਦ ਮੈਂ ਜਦ ਘਰ ਕਮਰੇ ਦੇ ਅੰਦਰ ਵੜਿਆ ਤੇ ਮੇਰੇ ਤੋਂ ਕੁੰਡੀ ਰਹਿ ਗਈ ਤੇ ਮੇਰੇ ਪਿੱਛੇ ਹੀ ਕਹਿੰਦੇ ਸੱਤ ਅੱਠ ਬੰਦੇ ਆ ਗਏ। ਤੇ ਉਹਨਾਂ ਨੇ ਸਾਰਾ ਜਿਹੜਾ ਘਰ ਵਗੈਰਾ ਫਰੋਲਿਆ ਗਿਆ, ਇੱਕ ਜਿਹੜੇ ਸਾਰੇ ਪਰਿਵਾਰ ਦੇ ਬੰਦੇ ਇੱਕੋ ਕਮਰੇ ਉਹਨਾਂ ਨੇ ਬਿਠਾ ਲਏ। ਉਸ ਤੋਂ ਬਾਅਦ ਕਿਸੇ ਨੇ ਸਾਨੂੰ ਕੈਸ਼ ਦੇ ਦਿਓ ਤੇ ਕੋਈ ਹੋਰ ਚੀਜ਼ ਹੈ, ਕੋਈ ਗੋਲਡ ਵਗੈਰਾ ਸਾਨੂੰ ਉਹ ਦੇ ਦਿਓ। ਉਹ ਕਹਿੰਦੇ ਸਾਡੇ ਕੋਲ ਥੋੜ੍ਹਾ ਜਿਹਾ ਸਮਾਨ ਹੈਗਾ ਤੇ ਉਹਨਾਂ ਨੇ ਆਪਣੇ ਆਪ ਹੀ ਸਾਰਿਆਂ ਨੇ ਆਪਣੇ ਆਪਣੇ ਜਿਹੜੇ ਤਿੰਨ ਚਾਰ ਕਮਰੇ ਸੀ ਉਹ ਸਾਰੇ ਉਹਨਾਂ ਨੇ ਫਰੋਲ ਫਰਾਲ ਕੀਤੀ ਗਈ। ਤਾਂ 9 ਕੁ ਲੱਖ ਰੁਪਏ ਦਾ ਕੈਸ਼ ਸੀਗਾ ਅਪਰੋਕਸੀਮੇਟ, ਕੋਈ ਕਿਸੇ ਪੇਮੈਂਟ ਕਿਤੋਂ ਦੀ ਆਈ ਹੋਈ ਸੀਗੀ ਤੇ ਨਾਲ ਇੱਕ ਜਿਹੜਾ ਵੈਪਨ ਸੀਗਾ, 12 ਬੋਰ ਦੇ ਜਿਹੜਾ ਵੈਪਨ ਸੀ, ਉਹ ਨਾਲ ਲੈ ਗਏ।
ਰੌਂਦ ਵੀ ਲੈ ਗਏ ਨਾਲ?
ਉਹਨਾਂ ਨਾਲ ਰੌਂਦ ਲੈ ਗਏ ਨੇ, 12 ਰੌਂਦ ਸੀਗੇ ਤੇ ਨਾਲ ਇੱਕ 12 ਬੋਰ ਦੀ ਵੈਪਨ ਹੈਗੀ ਹੈ ਤੇ ਅਪਰੋਕਸੀਮੇਟ 9 ਕੁ ਲੱਖ ਰੁਪਏ ਹੈਗੇ।
ਪਹਿਲੀ ਤਫਤੀਸ਼ 'ਚ ਕੀ ਸਾਹਮਣੇ ਆਇਆ? ਡੌਗ ਸਕੁਆਡ ਵੀ ਲਿਆਂਦਾ ਗਿਆ?
ਦੇਖੋ, ਡੌਗ ਸਕੁਆਡ ਵੀ ਸਾਡਾ ਗਿਆ ਹੈਗਾ ਤੇ ਸਾਡੇ ਫਿੰਗਰਪ੍ਰਿੰਟ ਵਾਲੇ ਵੀ ਗਏ ਨੇ ਸਾਰੇ ਤੇ CIA ਸਾਡੀ ਟੀਮ ਉਹ ਵੀ ਗਈ ਹੈਗੀ ਹੈ। ਜਿੰਨੇ ਜਿੰਨੇ ਸਾਡੇ ਇਵੈਂਟਸ ਨੇ ਸਾਰੇ ਉੱਥੇ ਪਹੁੰਚੇ ਨੇ ਉਸ ਵੇਲੇ। ਪਰ ਸਾਨੂੰ ਤਾਂ ਜਿਵੇਂ ਲੱਗਦਾ ਵੀ ਜਿਵੇਂ ਪੇਮੈਂਟ ਦਾ ਕਿਸੇ ਨਾ ਕਿਸੇ ਘਰ ਦੇ ਨੂੰ ਬੰਦੇ ਨੂੰ ਪਤਾ ਹੋਏਗਾ ਵੀ ਪੇਮੈਂਟ ਇੱਥੋਂ ਆਈ ਹੈਗੀ ਹੈ, ਜਾਂ ਇਹ ਜਿਹੜੇ ਬਜ਼ੁਰਗ ਨੇ ਇਹ ਦੋ ਤਿੰਨ ਵਾਰੀ ਵਾਸ਼ਰੂਮ ਜਾਂਦੇ ਜਾਂਦੇ ਹੈਗੇ ਨੇ, ਕਿਉਂਕਿ ਉਹਦੇ ਤੋੜ ਭੰਨ ਕੋਈ ਨਹੀਂ ਹੋਈ ਹੈਗੀ ਹੈ। ਨਹੀਂ ਤਾਂ ਅਗਰ ਛੇ ਸੱਤ ਬੰਦੇ ਹੋਣਗੇ ਤਾਂ ਉਹਨਾਂ ਨੂੰ ਹੁੰਦਾ ਵੀ ਜੇ ਚੋਰੀ ਕਰਨੀ ਹੈ ਤਾਂ ਇੱਕਦਮ ਅਸੀਂ ਐਂਟਰ ਕਰਕੇ ਤੋੜਾਂਗੇ ਕੁਛ ਨਾ ਕੁਛ। ਤੇ ਉਹਨਾਂ ਨੇ ਜਿੰਨੀ ਕੁ ਪਹਿਲੀ ਇਨਵੈਸਟੀਗੇਸ਼ਨ ਦੇ ਹਿਸਾਬ ਨਾਲ ਵੇਟ ਕੀਤੀ ਕਿ ਵੀ ਬਜ਼ੁਰਗ ਬਾਹਰ ਆਉਣਗੇ, ਵਾਸ਼ਰੂਮ ਜਾਣਗੇ ਤੇ ਅਸੀਂ ਨਾਲ ਹੀ ਐਂਟਰ ਕਰ ਜਾਵਾਂਗੇ। ਸੋ ਤਫਤੀਸ਼ ਕਰ ਰਹੇ ਹਾਂ, ਜੋ ਬੈਸਟ ਟੂ ਬੈਸਟ ਹੋਏਗਾ ਜੀ, ਜਲਦੀ ਤੋਂ ਜਲਦੀ ਇਹਨਾਂ ਨੂੰ ਫੜ ਲਾਂਗੇ ਜੀ।